Amandeep Singh YouTube channel. ਆਪਣਾ ਹਾਲ ਦੇਖੋ, ਇਹ ਦੁਬਾਰਾ ਬਾਰਿਸ਼ ਜਿਹੜੀ ਅੱਜ ਹੋਈ ਆ, ਉਹਦੇ ਨਾਲ ਆ। ਜਿੰਨੀ ਬੂਟੀ ਸਾਰੀ ਹੁਣ ਇਹ ਕੱਢਣੀ ਆ, ਕ੍ਰੇਨ ਲੱਗੀ ਉਹ ਇੱਧਰ, ਸਰਪੰਚ ਸਾਹਿਬ ਨੇ ਸੱਦੀ ਉਹ ਕ੍ਰੇਨ। ਆਹ ਬੂਟੀ ਜਿਹੜੀ ਇੱਥੋਂ ਕੱਢੀ ਆ, ਉਹ ਸਾਹਮਣੇ ਲੱਗੀ ਉਹ ਕ੍ਰੇਨ, JCB। ਇੱਕ ਮਿੰਟ ਰੋਕ ਲਓ ਦੋਸਤੋ, ਮਾੜੀ ਜਿਹੀ ਵੀਡੀਓ ਸ਼ੇਅਰ ਕਰ ਲੈਣ ਦਿਓ ਮੈਨੂੰ ਗਰੁੱਪਾਂ 'ਚ, ਜਲਦੀ ਜਲਦੀ ਸ਼ੇਅਰ ਕਰ ਦਾਂਗੇ। ਹਾਂਜੀ, ਆਪਣੇ ਸਰਪੰਚ ਸਾਹਿਬ ਜੀ, ਕਾਲਾ ਭਾਜੀ ਤੇ ਲਾਡੀ ਭਾਜੀ ਤੇ ਨਾਲ ਪਿੰਦਰ ਭਾਜੀ। ਅੱਜ ਕਿੰਨੇ ਵਜੇ ਸੱਦੀ ਆ ਜੀ ਕ੍ਰੇਨ?
ਹੁਣ ਇਹ ਆਈ ਆ, ਇਹ 3 ਕੁ ਵਜੇ ਆਈ ਆ ਆਪਣੇ ਕੋਲ।
ਅੱਛਾ, 4 ਵੱਜ ਗਏ, ਘੰਟਾ ਹੋ ਗਿਆ ਚੱਲਦੀ ਨੂੰ ਨਾ।
ਉੱਧਰ ਵੀ ਇੱਕ ਗਾਂ ਜਿਹੜੀ ਮੁਰਦਾ ਆ ਗਈ ਸੀ ਪਿੱਛੋਂ।
ਅੱਛਾ ਜੀ।
ਉਹਨੂੰ ਜਿੱਦਾਂ ਉਹ ਸਮੈਲ ਪਾਉਂਦੀ, ਉੱਥੇ ਖੱਡਾ ਖੋਲ ਕੇ।
ਹਾਂਜੀ, ਨਹਿਰ ਦੇ ਵਿੱਚ ਇੱਕ ਗਾਂ ਸੀ ਮਰੀ ਉਹ।
ਕੋਈ ਬਿਮਾਰੀ ਨਾ ਫੈਲੇ, ਅੱਜ ਕੱਲ੍ਹ ਬਰਸਾਤਾਂ ਦਾ ਟਾਈਮ ਆ।
ਹਾਂਜੀ, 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 ਉਹਨੂੰ ਵੀ ਕੱਢ ਕੇ ਜਿੱਦਾਂ।
ਜਿਹੜਾ ਗਾਰਬੇਜ ਇਕੱਠਾ ਹੋਇਆ।
ਹਾਂਜੀ।
ਉਹ SDM madam ਨੂੰ ਆਪਾਂ ਅਪਰੋਚ ਕੀਤੀ ਸੀ, ਉਹਨਾਂ ਨੇ ਭੇਜ ਦਿੱਤੀ ਆਪਾਂ ਨੂੰ JCB।
SDM madam ਨੇ?
SDM madam ਨੂੰ।
SDM madam ਨੇ।
BDO madam ਨੂੰ ਕਿਹਾ, BDO madam ਨੇ ਆਪਾਂ ਨੂੰ।
ਮਿਹਰਬਾਨੀ ਜੀ ਬਹੁਤ ਬਹੁਤ।
ਇਹ ਅੱਗੇ ਜਾ ਕੇ ਫੇਰ ਆਪਣਾ ਉੱਥੇ ਲੱਗਣਾ ਆ।
ਅੱਛਾ ਜੀ, ਹਾਂਜੀ, ਹਾਂਜੀ, ਇਹ ਪੁਲ ਦੇ ਥੱਲੇ ਲੱਗਦਾ ਜੀ ਇਹ ਜਿੰਨਾ ਵੀ ਕਚਰਾ ਤੁਸੀਂ ਦੇਖ ਰਹੇ ਹੋ।
ਪੁਲ ਦੇ ਥੱਲੇ ਵੀ ਆਪਾਂ ਕੋਸ਼ਿਸ਼ ਕੀਤੀ ਆ।
ਆ ਨਿਆਣਿਆਂ ਨੂੰ ਪਿੱਛੇ ਨੂੰ ਮਾਰ।
ਨਹੀਂ ਗਿਆ ਥੱਲੇ ਉਹਦੇ।
ਉਹ ਪਿੱਛੇ ਨੂੰ ਆ ਜਾਓ।
ਕਾਕਾ ਪਿੱਛੇ ਆ ਜਾਓ, ਮੂਹਰੇ।
ਬਾੜ ਦਾ ਪਤਾ ਨਹੀਂ ਹੁੰਦਾ।
ਸੇਫਟੀ ਰੱਖੋ, ਪਤਾ ਨਹੀਂ ਹੁੰਦਾ, ਮੀਂਹ ਤੇ ਬਰਸਾਤ ਦਾ ਟਾਈਮ ਆ।
ਹਾਂ।
ਦਲਦਲ ਬਣੀ ਹੋਈ ਸਾਰੀ ਧਰਤੀ।
ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪਿੰਡ ਬਘੌਰਾਂ, ਜ਼ਿਲ੍ਹਾ ਨਵਾਂਸ਼ਹਿਰ, ਜੋ ਕਿ ਬੇਈਂ ਦਾ ਬਹੁਤ ਬੁਰਾ ਹਾਲ ਹੁੰਦਾ। ਇਹ ਸਾਰਾ ਹੀ ਕਚਰਾ ਜਾ ਕੇ ਉੱਥੇ ਆਪਣੇ ਘਰਾਂ ਦੇ ਲਾਗੇ ਫਸਦਾ, ਤਾਂ ਫਿਰ ਪਾਣੀ ਦਾ ਲੈਵਲ ਚੜ੍ਹ ਜਾਂਦਾ। ਪਰਲੀ ਸਾਈਡ ਤੋਂ। ਇਹ ਉਸ ਦਿਨ ਵੀ ਇਹੀ ਆਈ ਸੀ ਮਸ਼ੀਨ?
ਉਦੋਂ ਮਾਲਕ ਆਪ ਆਇਆ ਸੀ।
ਅੱਛਾ ਜੀ।
ਅੱਜ ਫੇਰ ਉਹ ਬੰਦਾ ਜਿੱਦਾਂ ਉਦੋਂ ਆਇਆ ਨਹੀਂ ਸੀ, ਇਹ ਬਿਮਾਰ ਸੀਗਾ।
ਉਦੋਂ ਡਰਾਈਵਰ ਆਏ ਸੀ ਤੇ, ਨਹੀਂ, ਉਦੋਂ ਮਾਲਕ ਭਾਜੀ ਆਏ ਸੀ ਤੇ ਅੱਜ ਹੁਣ ਡਰਾਈਵਰ ਆਇਆ। ਸ਼ੇਅਰ ਕਰ ਦਿਓ ਦੋਸਤੋ ਜਲਦੀ ਜਲਦੀ ਵੀਡੀਓ। ਪਹਿਲਾਂ ਨਹੀਂ ਸੀ ਭਾਜੀ ਬੂਟੀ ਹੁੰਦੀ, ਹੁਣੇ ਹੀ ਦੇਖੀ ਇਹ। ਪਹਿਲਾਂ ਤਾਂ ਇੱਕ ਘਾਹ ਜਿਹਾ ਹੁੰਦਾ ਸੀ।
ਹੁਣੇ ਆਈ ਆ ਪਾਣੀ ਨਾਲ।
ਹਾਂ।
ਨਹੀਂ, ਵਿੱਚ ਵੀ ਜਿਹੜੀ
ਨਹੀਂ, ਨਹੀਂ, ਜਿਹੜੀ ਵਿੱਚ ਹੋਈ ਆ, ਉਹਦੀ ਗੱਲ ਕਰਦਾ।
ਤੇ ਹੁਣ ਹੋਣ ਲੱਗੀ ਆ, ਪਹਿਲਾਂ ਜਿੱਦਾਂ ਘਾਹ ਜਿਹਾ।
ਪਹਿਲਾਂ ਹੁੰਦੇ ਨਹੀਂ ਸੀ, ਪਹਿਲਾਂ ਤਾਂ ਜਾੜੇ ਜਿਹੇ ਹੁੰਦੇ ਸੀ ਦੂਜੇ।
ਇੰਨਾ ਸ਼ੁਕਰ ਹੈ ਵੀ ਉੱਪਰੋਂ ਮੀਂਹ ਨਹੀਂ ਪੈ ਰਿਹਾ। 4 ਵੱਜ ਚੁੱਕੇ ਆ। ਅੱਜ ਤਰੀਕ ਹੈਗੀ ਹੈ ਜੀ ਆਪਣੇ 6 ਸਤੰਬਰ 2025। ਪਾਣੀ ਦੇਖੋ ਸਾਰਾ ਘਰਾਂ ਦੇ ਵਿੱਚ ਵੜਦਾ ਹੁੰਦਾ ਜੀ। ਅੱਜ ਵੀ ਇਹ ਬੇਈਂ ਭਰ ਗਈ ਸੀ ਕਾਫੀ ਉੱਪਰ ਤੱਕ।
ਆਹ ਪਹਿਲਾਂ ਜਿਹੜੀ ਸਪਰੇਅ ਮਾਰੀ ਹੋਈ ਸੀ ਨਾ, ਜਿਹੜੀ ਆਪਾਂ ਸੜਨ ਦੇ ਮਾਰੀ ਸੀ,
ਹਾਂਜੀ ਹਾਂਜੀ, ਉਹ ਪਹਿਲਾਂ ਰਾਉਂਡ ਅਪ ਸਪਰੇਅ ਮਾਰੀ ਸੀ ਤਾਂ ਜਲ ਗਿਆ ਸੀ ਨਾ ਇਹ ਸਾਰਾ।
ਜਲ ਗਿਆ ਸੀਗਾ ਇਹ।
ਹਾਂਜੀ ਹਾਂਜੀ।
ਤੇ ਹੁਣ ਦੁਬਾਰਾ ਜਾਣੀ ਆਹ ਜਿਹੜਾ ਸੀਗਾ ਇਹ ਨਹੀਂ ਜਲਿਆ ਸੀਗਾ।
ਇਹ ਨਹੀਂ ਸੀ ਜਲਿਆ, ਇਹ ਹਰਾ ਹੀ ਰਹਿੰਦਾ। ਹਾਂਜੀ।
ਛੱਪੜ ਬੂਟੀ ਹੈ ਤੇ ਕੋਈ ਮੈਨੂੰ ਲੱਗਦਾ ਨਹੀਂ ਕੋਈ ਦਵਾਈ ਅਸਰ ਕਰਦੀ।
ਹਾਂਜੀ ਹਾਂਜੀ।
ਉਹਨਾਂ ਸਾਡਾ ਬਚਾਅ ਹੋ ਗਿਆ ਸੀਗਾ, ਹੁਣ ਦੁਬਾਰਾ ਫੇਰ ਥੱਲੇ ਆਉਣ ਲੱਗ ਪਿਆ। ਸਾਡਾ ਇਰਾਦਾ ਸੀ ਇੱਕ ਵਾਰ ਹੋਰ ਮਾਰਨ ਦਾ।
ਹਾਂਜੀ ਹਾਂਜੀ।
ਮੀਂਹ ਨਹੀਂ ਹਟ ਰਿਹਾ।
ਹਜੇ ਵੀ ਕਚਰਾ ਕਾਫੀ ਆ। ਇਹ ਤਾਂ ਹੁਣ ਸਾਇੰਸ ਆ, ਚਲੋ ਵੱਡੀਆਂ ਵੱਡੀਆਂ ਮਸ਼ੀਨਾਂ ਪਹੁੰਚ ਜਾਂਦੀਆਂ। ਪਹਿਲਾਂ ਟਾਈਮਾਂ 'ਚ ਤਾਂ ਇਦਾਂ ਕੁਛ ਹੁੰਦਾ ਹੀ ਨਹੀਂ ਸੀ। ਇਹ ਤਾਂ ਬੜੇ ਬੜੇ
ਬਿਲਕੁਲ। ਹੁਣ ਇਹ ਪੰਚਾਇਤ ਦੇ ਨਾਲ ਪ੍ਰੈਸ ਨਾਲੇ ਰਹੂਗਾ।
ਹੁਣ ਆਪਾਂ ਪਾ ਦਿਆ ਕਰਨੀ ਪੰਚਾਇਤ ਦੀ ਵੀਡੀਓ, ਫੁੱਲ ਸਪੋਰਟ ਕਰਨੀ ਆਪਣੇ ਪਿੰਡ ਦੀ ਪੰਚਾਇਤ ਨੂੰ।
ਅਪਡੇਟ ਮਿਲਦੀ ਰਹਿੰਦੀ ਆ।
ਹਾਂਜੀ ਹਾਂਜੀ ਹਾਂਜੀ।
ਇਹਨੇ ਮੈਨੂੰ ਦੱਸਿਆ ਵੀ ਉੱਥੇ ਖੰਭਾ ਦੂਸਰਾ ਹੋਇਆ ਆ। ਹੁਣ ਮੈਂ ਚੱਲਾ ਉੱਧਰ ਨੂੰ ਸੀਗਾ।
ਖੰਭਾ ਵੀ ਡਿੱਗਿਆ ਇੱਕ, ਉਹਦੀ ਵੀ ਵੀਡੀਓ ਪਾਈ ਥੋੜੀ ਦੇਰ ਪਹਿਲਾਂ।
ਖੰਭਾ ਉੱਤੇ ਇੱਕ ਟੇਢਾ ਹੋਇਆ ਆ।
ਭਗੌਰਾਂ ਤੋਂ ਬਰਨਾਲੇ ਵਾਲਾ ਰੋਡ ਜਿਹੜਾ, ਬਾਈਪਾਸ ਤੋਂ ਪਹਿਲਾਂ ਇੱਕ ਖੰਭਾ ਡਿੱਗਿਆ।
ਬਾਈਪਾਸ ਤੇ ਪਰੇ ਲੈ ਜਾ ਉੱਧਰ ਹੁਣ। ਇੱਥੇ ਉਹਨਾਂ ਨੁਕਸਾਨ ਕਰਦੇ।
ਉੱਪਰੇ ਲੈ ਜਾ ਜੀ, ਪਰਲੇ ਪਾਸੇ। ਫਾਇਦਾ ਨਹੀਂ, ਕੋਈ ਗੱਲ ਨਹੀਂ, ਦੂਜੇ ਨਹੀਂ ਹੈਗੇ।
ਕੌਣ?
ਆ ਜਾਓ, ਆ ਜਾਓ, ਸਾਈਡ ਤੇ ਨੂੰ ਰਹੋ। ਖੋਲੋ, ਖੋਲੋ। ਚੱਲਦੇ ਫਿਰ ਆਪਾਂ।
ਹਾਂ, ਮੈਂ ਮੁੰਡੇ ਨੂੰ ਭੇਜ ਦੇਣਾ, ਮੁੰਡੇ ਨੂੰ ਭੇਜ। ਆ ਜਾ, ਆ ਜਾ, ਆ ਜਾ,
ਜਿੱਦਣ ਆਪਣੇ ਸੂਰੀ ਸਾਹਿਬ ਆਏ ਸੀ, ਉਦਣ ਵੀ ਕਰੇਨ ਆਈ ਸੀ, ਤਾਂ ਉਦਣ ਅੱਗੇ ਉਹ ਸੈਫਨ ਦੇ ਥੱਲੇਓਂ ਬੇਈਂ ਸਾਫ਼ ਕਰਾਤੀ ਸੀ। ਆਹੀ ਬੂਟੀ ਉੱਥੇ ਫਸੀ ਸੀ ਜਾ ਕੇ, ਜਿੱਦਣ ਪੀਬੀ 32 ਵਾਲੇ ਆਏ ਸੀ। ਹਾਂ, ਪਿੱਛੇ ਪਾਣੀ ਦਾ ਕਚਰਾ ਆਈ ਜਾਂਦਾ ਸਾਰਾ ਇਹ। ਹਾਂਜੀ, ਬਸ।
ਬਾਂਸ ਲੈਣ ਗਏ ਆ।
ਉਧਰੋਂ ਕਰਨਾ, ਇੱਧਰ ਨੂੰ ਕਚਰਾ। ਠੀਕ ਹੈ ਜੀ ਦੋਸਤੋ।
ਇਹ ਬਾਅਦ ਚ ਪਾਣੀ ਉਤਰਦੇ ਨਾ, ਚਲੋ ਠੀਕ ਸੀ ਇੱਥੇ।
ਓਕੇ ਜੀ, ਧੰਨਵਾਦ।